ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Preeti cooking vlog ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਮੱਕੀ ਦੀ ਰੋਟੀ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੀ ਦੱਸਾਂਗੇ, ਉਹ ਵੀ ਚਕਲੇ ਵੇਲਣੇ ਦੀ ਮਦਦ ਦੇ ਨਾਲ। ਜਿਵੇਂ ਆਪਾਂ ਕਣਕ ਦੀ ਰੋਟੀ ਬਣਾਉਂਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਹੀ। ਇਸ ਤਰੀਕੇ ਨਾਲ ਮੱਕੀ ਦੀਆਂ ਰੋਟੀਆਂ ਬਹੁਤ ਹੀ ਵਧੀਆ ਤੇ ਨਰਮ ਬਣਦੀਆਂ ਨੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਓ ਜੀ, ਹੁਣ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਇੱਕ ਪੈਨ ਲਿਆ ਆ, ਉਹਦੇ ਵਿੱਚ ਮੈਂ ਦੋ ਗਲਾਸ ਪਾਣੀ ਦੇ ਪਾਏ ਨੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰਾਂਗੇ। ਜਦ ਤੱਕ ਪਾਣੀ ਆਪਣਾ ਬੋਇਲ ਹੋ ਰਿਹਾ, ਇੱਧਰ ਆਪਾਂ ਮੱਕੀ ਦਾ ਆਟਾ ਛਾਣ ਲਾਂਗੇ। ਤੁਸੀਂ ਮੱਕੀ ਦਾ ਆਟਾ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਥੇ ਮੈਨੂੰ ਜਿੰਨੀ ਕੁ ਜ਼ਰੂਰਤ ਸੀ ਓਨਾ ਆਟਾ ਮੈਂ ਲਿਆ ਆ, ਉਸ ਹਿਸਾਬ ਨਾਲ ਮੈਂ ਮੇਜ਼ਰਮੈਂਟ ਦੱਸ ਰਹੀ ਹਾਂ ਤੁਹਾਨੂੰ, ਉਸ ਤਰੀਕੇ ਨਾਲ ਤੁਸੀਂ ਆਪਣਾ ਹਿਸਾਬ ਦੇਖ ਸਕਦੇ ਹੋ। ਇੱਥੇ ਮੈਂ ਟੋਟਲ ਢਾਈ ਕੁ ਕੌਲੀਆਂ ਮੱਕੀ ਦੇ ਆਟੇ ਦੀਆਂ ਲਈਆਂ ਨੇ। ਮੈਂ ਤਿੰਨ ਕੌਲੀਆਂ ਪਾਈਆਂ ਸੀ, ਮੈਨੂੰ ਜ਼ਿਆਦਾ ਲੱਗ ਰਿਹਾ ਸੀ ਤੇ ਅੱਧੀ ਕੌਲੀ ਮੈਂ ਇਹਦੇ ਵਿੱਚੋਂ ਕੱਢ ਦਿੱਤੀ ਆ। ਢਾਈ ਕੌਲੀਆਂ ਦੇ ਲਈ ਆਪਾਂ ਨੇ ਇੱਥੇ ਦੋ ਗਲਾਸ ਪਾਣੀ ਦੇ ਗਰਮ ਕੀਤੇ ਨੇ। ਹੁਣ ਆਪਾਂ ਪਾਣੀ ਆਪਣਾ ਬੋਇਲ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਚਮਚ ਦੀ ਮਦਦ ਦੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੱਕਦਮ ਆਪਾਂ ਪਾਣੀ ਇਹਦੇ ਵਿੱਚ ਨਹੀਂ ਪਾਉਣਾ, ਨਹੀਂ ਤਾਂ ਜਿਹੜਾ ਆਪਣਾ ਮੱਕੀ ਦਾ ਆਟਾ ਹੈ ਬਹੁਤ ਪਤਲਾ ਹੋ ਜਾਊਗਾ ਤੇ ਆਪਣੀ ਰੋਟੀ ਵਧੀਆ ਨਹੀਂ ਬਣੂਗੀ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਚਮਚ, ਕੜਛੀ ਜੋ ਵੀ ਤੁਹਾਡੇ ਕੋਲ ਹੈਗਾ, ਤੁਸੀਂ ਉਹਦੇ ਨਾਲ ਹੀ ਮਿਕਸ ਕਰ ਸਕਦੇ ਹੋ। ਦੋ ਗਲਾਸ ਪਾਣੀ ਦੇ ਵਿੱਚੋਂ ਥੋੜ੍ਹਾ ਜਿਹਾ ਪਾਣੀ ਇੱਥੇ ਬਚ ਗਿਆ ਆ। ਇੱਥੇ ਢਾਈ ਕੌਲੀਆਂ ਮੱਕੀ ਦੇ ਆਟੇ ਦੇ ਵਿੱਚ ਤਕਰੀਬਨ ਪੌਣੇ ਕੇ ਦੋ ਗਲਾਸ ਪਾਣੀ ਦੇ ਪੈ ਗਏ ਨੇ। ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਪਾ ਸਕਦੇ ਹੋ, ਜ਼ਿਆਦਾ ਪਤਲਾ ਨਹੀਂ ਕਰਨਾ ਆਪਾਂ ਨੇ ਆਟਾ ਇੱਥੇ। ਲਓ ਜੀ, ਹੁਣ ਆਪਾਂ ਆਪਣਾ ਆਟਾ ਜਿਹੜਾ ਬਹੁਤ ਗਰਮ ਸੀਗਾ ਤੇ ਆਪਾਂ ਨੇ ਪੰਜ ਸੱਤ ਮਿੰਟ ਲਈ ਠੰਡਾ ਹੋਣ ਲਈ ਰੱਖਤਾ ਸੀਗਾ। ਆਪਾਂ ਆਟਾ ਇੱਥੇ ਬਹੁਤ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਬਸ ਇੰਨਾ ਕੁ ਠੰਡਾ ਹੋ ਜਾਏ ਕਿ ਆਪਣੇ ਹੱਥ ਸਹਾਰ ਸਕੇ ਗਰਮੈਸ਼, ਥੋੜ੍ਹਾ ਨਿੱਘਾ ਹੀ ਰੱਖਾਂਗੇ। ਇਸ ਤੋਂ ਬਾਅਦ ਆਪਾਂ ਨੇ ਇੱਥੇ ਆਇਲ ਲਗਾ ਲਿਆ ਹੱਥਾਂ ਨੂੰ, ਰਿਫਾਈਨਡ ਆਇਲ ਮੈਂ ਲਗਾਇਆ ਇੱਥੇ। ਲਓ ਜੀ, ਹੁਣ ਆਪਾਂ ਆਟੇ ਨੂੰ ਇਕੱਠਾ ਕਰ ਲਾਂਗੇ, ਜਿਵੇਂ ਕਿ ਆਪਾਂ ਆਟਾ ਗੁੰਨਦੇ ਹਾਂ ਉਸ ਤਰੀਕੇ ਨਾਲ ਹੀ। ਚੰਗੀ ਤਰ੍ਹਾਂ ਦਬਾ ਕੇ ਜੇ ਹੱਥਾਂ ਨਾਲ ਆਪਾਂ ਇਹਨੂੰ ਇਕੱਠਾ ਕਰ ਲਾਂਗੇ ਤੇ ਉਸ ਤੋਂ ਬਾਅਦ ਵੀ ਆਪਾਂ ਇਹ ਇੱਕ ਵਾਰ ਰਿਫਾਈਨਡ ਆਇਲ ਹੱਥ ਨੂੰ ਲਾ ਕੇ ਇਹਦੇ ਉੱਪਰ ਲਗਾ ਕੇ ਦੋ ਮਿੰਟ ਲਈ ਇਹਨੂੰ ਰੈਸਟ ਤੇ ਰੱਖ ਦਾਂਗੇ। ਲਓ ਜੀ, ਮੈਂ ਇੱਥੇ ਦੁਬਾਰਾ ਰਿਫਾਈਨਡ ਆਇਲ ਲਗਾ ਕੇ ਇਹਨੂੰ ਉੱਪਰ ਦੀ ਲਗਾ ਦਿੱਤਾ ਸੀ। ਇੱਕ ਮਿੰਟ ਲਈ ਆਪਾਂ ਇਹਨੂੰ ਰੈਸਟ ਤੇ ਰੱਖ ਦਾਂਗੇ ਜਦ ਤੱਕ ਆਪਾਂ ਰੋਟੀ ਬਣਾਉਣ ਦੀ ਤਿਆਰੀ ਕਰਦੇ ਹਾਂ। ਉਂਗਲਾਂ ਨੂੰ ਆਪਾਂ ਸੁੱਕਾ ਆਟਾ ਲਾ ਕੇ ਜਿਵੇਂ ਆਪਾਂ ਨਾਰਮਲ ਕਣਕ ਦਾ ਪੇੜਾ ਲੈਂਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਹੀ। ਤੁਸੀਂ ਰੋਟੀ ਕਿੰਨੀ ਮੋਟੀ ਬਣਾਉਣੀ ਆ ਜਾਂ ਪਤਲੀ ਬਣਾਉਣੀ ਆ, ਉਹ ਤੁਹਾਡੇ ਖੁਦ ਤੇ ਡਿਪੈਂਡ ਕਰਦਾ ਆ, ਬਟ ਇਹਦੇ ਨਾਲ ਜਿੰਨੀ ਮਰਜ਼ੀ ਆਪਾਂ ਪਤਲੀ ਬਣਾ ਸਕਦੇ ਹਾਂ, ਰੋਟੀ ਬਹੁਤ ਹੀ ਵਧੀਆ ਬਣਦੀ ਆ। ਇਸ ਤਰੀਕੇ ਨਾਲ ਆਪਾਂ ਕਣਕ ਦਾ ਆਟਾ ਲਗਾਵਾਂਗੇ। ਪਹਿਲਾਂ ਆਪਾਂ ਬਿਲਕੁਲ ਵੀ ਇਹਦੇ ਵਿੱਚ ਕਣਕ ਦੇ ਆਟੇ ਦਾ ਯੂਜ਼ ਨਹੀਂ ਕੀਤਾ, ਬਸ ਆਪਾਂ ਇਹਨੂੰ ਸੁੱਕਾ ਆਟਾ ਆਪਾਂ ਵੇਲਣ ਦੇ ਟਾਈਮ ਤੇ ਹੀ ਥੋੜ੍ਹਾ ਜਿਹਾ ਲਗਾਵਾਂਗੇ। ਲਓ ਜੀ, ਆਪਾਂ ਬਹੁਤ ਹੀ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਆਰਾਮਦਾਰੀ ਨਾਲ ਵੇਲ ਕੇ ਰੋਟੀ ਨੂੰ ਤਿਆਰ ਕਰ ਲਾਂਗੇ। ਦੇਖੋ, ਬਹੁਤ ਹੀ ਵਧੀਆ ਰੋਟੀ ਵੇਲ ਕੇ ਤਿਆਰ ਹੋਈ ਆ।
ਉਸ ਤੋਂ ਬਾਅਦ ਆਪਾਂ ਇਹਨੂੰ ਤਵੇ ਤੇ ਪਾ ਦਾਂਗੇ। ਦੇਖੋ, ਰੋਟੀ ਬਹੁਤ ਹੀ ਵਧੀਆ ਵੇਲ ਹੋਈ ਆਪਣੀ। ਥੋੜਾ ਜਿਹਾ ਜੇ ਤੁਸੀਂ ਘਿਓ ਲਗਾ ਦਿਓ ਤਵੇ ਦੇ ਉੱਤੇ ਤਾਂ ਰੋਟੀ ਕਦੀ ਵੀ ਨਾਲ ਨਹੀਂ ਚਿਪਕਦੀ। ਲਓ ਜੀ, ਆਪਾਂ ਦੋਨਾਂ ਪਾਸਿਆਂ ਤੋਂ ਪਲਟ ਕੇ ਰੋਟੀ ਨੂੰ ਸੇਕ ਲਾਂਗੇ ਤੇ ਘਿਓ ਲਗਾ ਕੇ ਆਪਾਂ ਇੱਥੇ ਇਹਨੂੰ ਰਾੜ ਲਾਂਗੇ। ਤੁਸੀਂ ਨਹੀਂ ਘਿਓ ਲਗਾ ਕੇ ਰਾੜਨਾ ਚਾਹੁੰਦੇ, ਤੁਸੀਂ ਡਾਇਰੈਕਟ ਗੈਸ ਤੇ ਵੀ ਰਾੜ ਸਕਦੇ ਹੋ, ਪਰ ਆਪਾਂ ਡਾਇਰੈਕਟ ਗੈਸ ਤੇ ਨਹੀਂ ਰੋਟੀ ਰਾੜਦੇ ਕਿਉਂਕਿ ਉਹਦੇ ਆਪਾਂ ਨੂੰ ਕਾਫੀ ਨੁਕਸਾਨ ਹੁੰਦੇ ਨੇ। ਕਰਕੇ ਆਪਾਂ ਨੂੰ ਹਮੇਸ਼ਾ ਤਵੇ ਤੇ ਹੀ ਰੋਟੀ ਰਾੜਨੀ ਚਾਹੀਦੀ ਆ। ਲਓ ਜੀ, ਦੇਖੋ, ਆਪਾਂ ਰਾੜ ਕੇ ਆਪਾਂ ਇਹਨੂੰ ਪੂਰੀ ਵਧੀਆ ਤਰੀਕੇ ਨਾਲ ਤਿਆਰ ਕਰ ਲਾਂਗੇ। ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਬਹੁਤ ਹੀ ਵਧੀਆ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰ ਲਈ ਆ। ਤੁਸੀਂ ਵੀ ਇਸ ਤਰੀਕੇ ਨਾਲ ਮੱਕੀ ਦੀ ਰੋਟੀ ਜ਼ਰੂਰ ਬਣਾ ਕੇ ਦੇਖਿਓ। ਜਿਸ ਨੂੰ ਮੱਕੀ ਦੀ ਰੋਟੀ ਬਿਲਕੁਲ ਹੀ ਨਹੀਂ ਬਣਾਉਣੀ ਆਉਂਦੀ, ਉਹ ਵੀ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦਾ ਆ। ਪਹਿਲਾਂ ਮੈਂ ਵੀ ਪੋਲੀਥੀਨ ਦੀ ਮਦਦ ਦੇ ਨਾਲ ਹੀ ਮੱਕੀ ਦੀ ਰੋਟੀ ਬਣਾਉਂਦੀ ਸੀ ਤੇ ਮੈਨੂੰ ਬਹੁਤ ਹੀ ਝੰਜਟ ਲੱਗਦਾ ਸੀ, ਬਟ ਇਸ ਤਰੀਕੇ ਨਾਲ ਮੈਨੂੰ ਰੋਟੀ ਬਣਾਉਣੀ ਬਹੁਤ ਹੀ ਆਸਾਨ ਲੱਗਦੀ ਆ। ਕੁਝ ਕੁ ਗੱਲਾਂ ਦਾ ਆਪਾਂ ਨੇ ਇੱਥੇ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਕਣਕ ਦਾ ਆਟਾ ਲਗਾਉਣਾ ਆ, ਕਣਕ ਦਾ ਆਟਾ ਬਹੁਤ ਜ਼ਿਆਦਾ ਨਹੀਂ ਆਪਾਂ ਇਹਦੇ ਤੇ ਲਾਉਣਾ, ਥੋੜ੍ਹਾ ਉਹਨੂੰ ਡਿਪ ਕਰਕੇ ਥੋੜ੍ਹਾ ਆਟਾ ਉੱਪਰੋਂ ਉੱਪਰੋਂ ਆਪਾਂ ਝਾੜ ਦਾਂਗੇ। ਜੇ ਆਪਾਂ ਨੂੰ ਘੱਟ ਲੱਗਦਾ ਤੇ ਆਪਾਂ ਇਸ ਤਰੀਕੇ ਨਾਲ ਉੱਪਰ ਦੀ ਆਟਾ ਹੋਰ ਲਗਾ ਸਕਦੇ ਹਾਂ, ਬਟ ਪਹਿਲਾਂ ਆਪਾਂ ਬਹੁਤ ਜ਼ਿਆਦਾ ਆਟਾ ਨਹੀਂ ਉਹਨੂੰ ਲਾਉਣਾ। ਲਓ ਜੀ, ਦੇਖੋ, ਬਹੁਤ ਹੀ ਸੌਖੇ ਤਰੀਕੇ ਨਾਲ ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈ ਆ। ਲਓ ਜੀ, ਆਪਾਂ ਬਣਾ ਕੇ ਰੋਟੀ ਦੇਖੋ, ਇੱਕ ਇੱਕ ਕਰਕੇ ਆਪਾਂ ਸਾਰੀਆਂ ਰੋਟੀਆਂ ਨੂੰ ਬਣਾ ਕੇ ਤਿਆਰ ਕਰ ਲਾਂਗੇ। ਰੋਟੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇਹ ਨਹੀਂ ਹੈਗਾ ਕਿ ਆਪਾਂ ਇੱਥੇ ਇੱਕ ਅੱਧੀ ਰੋਟੀ ਬਣਾ ਕੇ ਤਿਆਰ ਕੀਤੀ ਆ। ਦੇਖੋ, ਆਪਾਂ ਸਾਰੀਆਂ ਰੋਟੀਆਂ ਹੀ ਇਸ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਇਸ ਕਰਕੇ ਮੈਂ ਸਾਰੀਆਂ ਰੋਟੀਆਂ ਦੀ ਵੀਡੀਓ ਥੋੜ੍ਹੀ ਥੋੜ੍ਹੀ ਤੁਹਾਡੇ ਨਾਲ ਕਲਿੱਪ ਦੇ ਵਿੱਚੋਂ ਸ਼ੇਅਰ ਕੀਤੀ ਆ। ਦੇਖੋ, ਸਾਰੀਆਂ ਰੋਟੀਆਂ ਬਹੁਤ ਹੀ ਸੌਖੇ ਤਰੀਕੇ ਨਾਲ ਵੇਲ ਹੋ ਰਹੀਆਂ ਨੇ। ਜੇ ਆਪਾਂ ਵੈਸੇ ਮੱਕੀ ਦੀ ਰੋਟੀ ਬਣਾਉਂਦੇ ਹਾਂ ਤਾਂ ਇੰਨੀ ਨਰਮ ਨਹੀਂ ਬਣਦੀ, ਜੇ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਤਾਂ ਬਿਲਕੁਲ ਹੀ ਕਣਕ ਦੀ ਰੋਟੀ ਵਾਂਗ ਬਹੁਤ ਹੀ ਨਰਮ ਬਣਦੀ ਆ। ਲਓ ਜੀ, ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਇੱਕ ਇੱਕ ਕਰਕੇ ਤਿਆਰ ਕਰ ਲਾਂਗੇ। ਵੀਡੀਓ ਨੂੰ ਪੂਰਾ ਵਾਚ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਟ੍ਰਿਕ ਕਿੱਦਾਂ ਦੀ ਲੱਗੀ ਆ। ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਬਹੁਤ ਹੀ ਆਸਾਨੀ ਨਾਲ ਰੋਟੀਆਂ ਬਣਾ ਕੇ ਤਿਆਰ ਕੀਤੀਆਂ ਨੇ। ਬਾਕੀ ਥੋੜ੍ਹਾ ਆਪਾਂ ਇੱਥੇ ਰਾੜਨ ਦਾ ਵੀ ਧਿਆਨ ਰੱਖਾਂਗੇ। ਬਹੁਤ ਜ਼ਿਆਦਾ ਹਾਈ ਫਲੇਮ ਤੇ ਵੀ ਨਹੀਂ ਰਾੜਨੀ ਆਪਾਂ ਰੋਟੀ ਤੇ ਬਹੁਤ ਜ਼ਿਆਦਾ ਘੱਟ ਫਲੇਮ ਵੀ ਨਹੀਂ ਹੋਣੀ ਚਾਹੀਦੀ। ਜਦੋਂ ਵੀ ਆਪਾਂ ਰੋਟੀ ਬਣਾਵਾਂਗੇ ਤਾਂ ਮੀਡੀਅਮ ਗੈਸ ਤੇ ਹੀ ਬਣਾਉਣੀ ਚਾਹੀਦੀ ਆਪਾਂ ਨੂੰ ਰੋਟੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਆਪਾਂ ਰੋਟੀ ਨੂੰ ਬਹੁਤ ਪੂਰੇ ਵਧੀਆ ਤਰੀਕੇ ਨਾਲ ਰਾੜਦੇ ਹਾਂ ਤਾਂ ਦੇਖੋ, ਰੋਟੀ ਆਪਣੀ ਬਹੁਤ ਹੀ ਵਧੀਆ ਫੁੱਲ ਫੁੱਲ ਕੇ ਤਿਆਰ ਹੁੰਦੀ ਆ।
ਤੇ ਇਸ ਤਰੀਕੇ ਨਾਲ ਰੋਟੀਆਂ ਆਪਣੀਆਂ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀਆਂ ਨੇ। ਲਓ ਜੀ, ਰੋਟੀਆਂ ਆਪਣੀਆਂ ਸਾਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਤੁਹਾਡੇ ਸਾਹਮਣੇ ਨੇ। ਦੇਖੋ ਜੀ, ਰੋਟੀਆਂ ਆਪਣੀਆਂ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈਆਂ ਨੇ। ਹੁਣ ਤੁਸੀਂ ਚਾਹੇ ਇਹਨਾਂ ਨੂੰ ਸਾਗ ਨਾਲ ਖਾਓ ਤੇ ਚਾਹੇ ਦਾਲ ਨਾਲ। ਲਓ ਜੀ, ਦੇਖੋ ਜੀ, ਤਿਆਰ ਹੋਈਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਜ਼ਰੂਰ ਦਬਾਇਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you.